Punjab ਇੱਕ ਐਸੀ ਸਿਆਸਤ ਵਿੱਚ ਆ ਗਿਆ ਕਿ punjab ਦੇ ਪੱਲੇ ਕੁਛ ਨਹੀਂ ਰਹਿਣ ਦਿੱਤਾ ਇਸ ਲੀਡਰਾਂ ਨੇ। ਦੇਖੋ, ਸਾਡਾ ਇੱਕ ਸਟੈਂਡ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ। ਜਿਹੜਾ ਮਰਜ਼ੀ ਪਾਰਟੀ ਉਧਰ ਜਾਈ ਜਾਂਦਾ, ਆਈ ਜਾਂਦਾ, ਆਈ ਜਾਂਦਾ, ਜਾਈ ਜਾਂਦਾ, ਕੋਈ ਸਟੈਂਡ ਨਹੀਂ।
ਕਿਸਾਨ ਜਥੇਬੰਦੀਆਂ ਵੀ ਟੋਲ ਫ੍ਰੀ ਕਰਾਉਣ ਨੂੰ ਬੈਠੇ ਰਹੀਆਂ।
ਆਪਾਂ ਟੂਲ ਟੈਕਸ ਫ੍ਰੀ ਕਰਾਉਣ ਨੂੰ ਬਿਲਕੁਲ ਨਹੀਂ ਕਹਿੰਦੇ, ਜੋ ਜਾਇਜ਼ ਹੈ ਜਾਇਜ਼ ਲਾ ਲਓ, ਬਸ ਸਾਰਿਆਂ ਦੇ ਨਾਲ ਹੀ ਆ। ਸਾਰੇ ਦੇ ਇੰਨੇ ਲੱਖਾਂ ਲੋਕੀ ਦੇ ਰਹੇ, ਆਪਾਂ ਵੀ ਦੇ ਰਹੇ ਭਾਜੀ। ਸਾਡੀ ਵੋਟ ਨਹੀਂ ਹੁੰਦੀ, ਇੱਕ ਵੋਟ ਤੇ ਪ੍ਰਧਾਨ ਮੰਤਰੀ ਹਾਰ ਜਾਂਦਾ ਵਾ ਤੇ ਉਹ ਵੋਟ ਇੱਕ ਸਾਡੀ ਹੈ। ਨਹੀਂ ਤਾਂ ਮੈਨੂੰ 4 ਘੰਟੇ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦੇਣ, ਦੇਖੋ ਮੈਂ ਧੱਜੀਆਂ ਉਡਾ ਕੇ।
ਕੀ ਕੀ ਕਰੋਗੇ ਤੁਸੀਂ ਜੇ ਤੁਹਾਨੂੰ ਬਣਾ ਵੀ ਦਿੱਤਾ ਗਿਆ?
ਮੈਂ ਦੱਸ, ਜਿੱਥੇ ਦੁਨੀਆ ਖੜੀ ਅਸੀਂ ਦੁਨੀਆ ਨਾਲ ਖੜੇ ਹਾਂ ਜੀ। ਅੱਜ ਵੀ ਖੜੇ ਹਾਂ, ਕੱਲ ਵੀ ਖੜੇ ਹਾਂ। ਗਰੀਬਾਂ ਦੇ ਨਾਲ, ਗਰੀਬਾਂ ਨਾਲ ਧੱਕਾ ਹੋਇਆ, ਗਰੀਬਾਂ ਨਾਲ ਹੀ ਖੜੇ ਹਾਂ ਜੀ ਆਪਾਂ। ਜੇ ਰਿਪੋਰਟ ਵੀ ਲਿਖਾਣੀ ਹੋਵੇ ਜਾਂ ਕਿਤੇ ਵੱਡੇ ਅਫਸਰ ਨੂੰ ਮਿਲਣਾ ਹੋਵੇ, ਕਿਸੇ ਐਸਡੀਐਮ ਨੂੰ ਮਿਲਣਾ ਹੋਵੇ, ਇੱਕ ਲੀਡਰ ਦਾ ਫੋਨ ਕਰਾਉਣਾ ਪੈਂਦਾ। ਕਿਉਂ ਯਾਰ?
ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਜੈ ਕੁਮਾਰ। ਮੇਰੀ ਮੌਜੂਦਗੀ ਇਸ ਵਕਤ ਲਾਡੋਵਾਲ Toll Plaza ਤੇ ਹੈ, ਜੋ ਅੱਜ ਸ਼ੁਰੂ ਹੋ ਚੁੱਕਾ ਹੈ, ਪਰ ਉੱਥੇ ਹੀ ਅੱਜ ਨੀਟੂ ਸ਼ਟਰਾਂਵਾਲਾ ਜਿਹੜਾ ਟੋਲ ਪਲਾਜ਼ੇ ਤੇ ਪਹੁੰਚਦਾ ਹੈ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਲਾਡੋਵਾਲ Toll Plaza ਫਿਰ ਇੱਕ ਵਾਰ ਚਾਲੂ ਕਰ ਦਿੱਤਾ ਗਿਆ, ਕਿਵੇਂ ਦੇਖ ਰਹੇ ਹੋ?
ਦੇਖੋ, ਵਧੀਆ ਹੋਇਆ ਜੀ, ਜੋ ਸਰਕਾਰ ਦੀ ਗਾਈਡਲਾਈਨ ਹੈ ਉਹਦੇ ਵਿੱਚ ਆਪਾਂ ਵੀ ਹਾਜ਼ਰ ਹਾਂ, ਪਰ ਜੋ ਜਾਇਜ਼ ਆ ਜਾਇਜ਼ ਪੈਸੇ ਲਓ ਕਿ ਲੋਕ ਸਾਰੇ ਚੀਕਾਂ ਮਾਰਦੇ ਕਿ ਬਹੁਤ ਜ਼ਿਆਦਾ ਟੂਲ ਟੈਕਸ ਹੈ ਔਰ 24 ਘੰਟੇ ਵਿੱਚ 150 ਦੀ ਪਰਚੀ ਕਰ ਦੋ, ਕਿਸੇ ਚੁੱਭੇ ਨਾ। ਹਰ ਕਿਸੇ ਬੰਦੇ ਦੀ ਜੇਬ 'ਚ ਪੈਸੇ ਜਾ ਰਹੇ ਆ। ਸਰਕਾਰ ਨੂੰ ਵੀ ਮੰਗ ਮੰਨ ਲੈਣੀ ਚਾਹੀਦੀ ਕਿਸੇ ਨਾ ਕਿਸੇ ਭਾਰਤ ਦੇਸ਼ ਦੇ ਵਿੱਚ। ਔਰ ਬਾਕੀ ਇਹ ਕਿ ਜੇ ਨਹੀਂ ਮੰਨੇਗੀ ਤੇ ਫਿਰ ਤੇ ਆਪਾਂ ਵੀ ਟੂਲ ਟੈਕਸ ਦੇ ਕੇ ਆਏ ਹਾਂ, ਘਰੋਂ ਟੂਲ ਟੈਕਸ ਦੇ ਕੇ ਆਏ, ਹੁਣ ਸਾਡੀ ਪਰਚੀ ਕੱਟੀ ਗਈ, ਸਾਨੂੰ ਕੋਈ ਦੁੱਖ ਨਹੀਂਗਾ, ਪਰ ਸਾਰਿਆਂ ਦੇ ਨਾਲ ਹੀ ਹੈ ਜੀ। ਹੁਣ ਜੇ ਸਾਰੇ ਕਟਾਉਣਗੇ ਤਾਂ ਅਸੀਂ ਵੀ ਕਟਾਵਾਂਗੇ। ਇਹ ਤੇ ਜ਼ਾਹਿਰ ਦੀ ਗੱਲ ਆ ਕਿ ਅਸੀਂ ਕੋਈ ਵੱਖਰਾ ਮੈਟਰ ਹੈ ਨਹੀਂ। ਹੁਣ ਮਹਿੰਗਾਈ ਇੰਨੀ ਵੱਧ ਗਈ ਹੈ, ਆਟਾ, ਦਾਲ, ਚੀਨੀ, ਆਲੂ, ਪਿਆਜ਼, ਕਿਸੇ ਦਾ ਕੋਈ ਧਿਆਨ ਹੈ ਉਸ ਚੀਜ਼ ਵੱਲ? ਕਿਸੇ ਦਾ ਧਿਆਨ ਨਹੀਂਗਾ। ਜਦੋਂ ਅਸੀਂ ਮੁੱਦਾ ਚੱਕਾਂਗੇ ਉਦੋਂ ਹੀ ਇਹ ਲੋਕਾਂ ਨੂੰ ਜਾਗਰੂਕ ਹੋਊਗੀ। ਇਹ ਲੋਕ ਜਿਹੜੇ ਹੈ, ਇਹ ਵਿਚਾਰੇ ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਲੀਡਰ ਲੁੱਟ ਕੇ ਲੈ ਜਾਂਦੇ। Punjab ਨੂੰ ਸਿਆਸਤ ਨੇ ਮਾਰ ਲਿਆ। Punjab ਇੱਕ ਐਸੀ ਸਿਆਸਤ ਵਿੱਚ ਆ ਗਿਆ ਕਿ Punjab ਦੇ ਪੱਲੇ ਕੁਛ ਨਹੀਂ ਰਹਿਣ ਦਿੱਤਾ ਇਸ ਲੀਡਰਾਂ ਨੇ। Punjab ਮੇਰਾ ਵੇਚ ਕੇ ਖਾ ਗਏ, ਨਸ਼ੇ ਦਾ ਦੌਰ ਬਣਾ ਦਿੱਤਾ ਇਹਨਾਂ ਨੇ ਔਰ ਨਸ਼ਾ ਹਰ ਘਰ ਘਰ ਦੇ ਵਿੱਚ ਪਹੁੰਚਾਉਣ ਵਾਲੇ ਇਹ ਵੱਡੇ ਲੀਡਰ ਹੀ ਆ।
ਨੀਟੂ ਸ਼ਟਰਾਂਵਾਲਾ ਵੀ ਤਾਂ ਇੱਕ ਲੀਡਰ ਹੈ, ਕਿਉਂਕਿ ਹਰੇਕ ਇਲੈਕਸ਼ਨ ਦੇ ਵਿੱਚ, ਹੁਣ ਵੀ ਤੁਸੀਂ ਐਮਪੀ ਦੇ ਚੋਣਾਂ ਦੇ ਵਿੱਚ ਖੜੇ ਸੀ, ਤੁਸੀਂ ਕਿਵੇਂ ਦੇਖਦੇ ਹੋ ਲੀਡਰ ਪੱਖੋਂ?
ਦੇਖੋ, ਸਾਡਾ ਇੱਕ ਸਟੈਂਡ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ। ਜਿਹੜਾ ਮਰਜ਼ੀ ਪਾਰਟੀ ਉਧਰ ਜਾਈ ਜਾਂਦਾ, ਆਈ ਜਾਂਦਾ, ਆਈ ਜਾਂਦਾ, ਜਾਈ ਜਾਂਦਾ, ਕੋਈ ਸਟੈਂਡ ਨਹੀਂ। ਭਾਵੇਂ ਅਸੀਂ ਹਾਰੀਏ ਭਾਵੇਂ ਜਿੱਤੀਏ। ਔਰ ਦੇਖੋ, ਜਿਹੜੀ ਸਾਡੀ ਸਤਿਗੁਰੂ ਰਵਿਦਾਸ ਸਮਾਜ ਪਾਰਟੀ ਹੈ, ਬੇਗਮਪੁਰਾ ਸਾਂਝਾ ਫਰੰਟ, ਅਸੀਂ ਉੱਥੇ ਹੀ ਹਾਂ, ਅੱਜ ਵੀ ਉੱਥੇ, ਕੱਲ ਵੀ ਉੱਥੇ, ਪਰਸੋਂ ਵੀ ਉੱਥੇ। ਤੁਹਾਨੂੰ 24 ਘੰਟੇ ਉੱਥੇ ਮੌਜੂਦ ਰਵਾਂਗੇ। ਭਾਵੇਂ 8 ਵਾਰੀ ਹਾਰ ਗਏ ਆ, ਅੱਜ ਵੀ ਉੱਥੇ ਖੜੇ ਆ ਔਰ ਲੋਕਾਂ ਵਾਸਤੇ ਲੜ ਰਹੇ ਆ। ਲੋਕਾਂ ਨੂੰ ਕਹਿ ਰਹੇ ਆ ਵੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਨਹੀਂ ਹੋ ਰਹੀ। ਆਪਾਂ ਇੱਕ ਜੇ ਰਿਪੋਰਟ ਵੀ ਲਿਖਾਣੀ ਹੋਵੇ ਜਾਂ ਕਿਤੇ ਵੱਡੇ ਅਫਸਰ ਨੂੰ ਮਿਲਣਾ ਹੋਵੇ, ਕਿਸੇ ਐਸਡੀਐਮ ਨੂੰ ਮਿਲਣਾ ਹੋਵੇ, ਇੱਕ ਲੀਡਰ ਦਾ ਫੋਨ ਕਰਾਉਣਾ ਪੈਂਦਾ। ਕਿਉਂ ਯਾਰ? ਸਾਡੀ ਵੋਟ ਨਹੀਂ ਹੁੰਦੀ, ਇੱਕ ਵੋਟ ਤੇ ਪ੍ਰਧਾਨ ਮੰਤਰੀ ਹਾਰ ਜਾਂਦਾ ਵਾ ਤੇ ਉਹ ਵੋਟ ਇੱਕ ਸਾਡੀ ਹੈ। ਉਹ ਸਾਡੇ ਦੇਸ਼ ਹੀ ਪ੍ਰਧਾਨ ਮੰਤਰੀ ਬਣਾਇਆ ਦੇਸ਼ ਦਾ। ਔਰ ਜੇ ਸਾਡੀ ਨਹੀਂ ਸੁਣਵਾਈ ਹੋਊਗੀ ਤਾਂ ਲੱਖ ਲਾਹਨਤ ਆ ਸਾਡੇ। ਜੇ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਟੂਲ ਟੈਕਸ ਘੱਟ ਕਰ ਦਿਓ ਤੇ ਘੱਟ ਕਰ ਦੇਣ, ਨਹੀਂ ਤਾਂ ਮੈਨੂੰ 4 ਘੰਟੇ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦੇਣ, ਦੇਖੋ ਮੈਂ ਧੱਜੀਆਂ ਉਡਾ ਕੇ।
ਕੀ ਕੀ ਕਰੋਗੇ ਤੁਸੀਂ ਜੇ ਤੁਹਾਨੂੰ ਬਣਾ ਵੀ ਦਿੱਤਾ ਗਿਆ?
ਮੈਂ ਦੱਸਾਂਗਾ ਨਹੀਂ, ਇਹਨਾਂ ਨੇ ਮੈਨੂੰ ਕਹਿਣਾ ਸਾਨੂੰ ਪਹਿਲੇ ਪਤਾ ਸੀ। ਮੈਂ ਉਹ ਚੀਜ਼ ਦੱਸਦਾ ਜਿਹੜੀ ਮੈਂ ਆਪਣੇ ਦਿਮਾਗ ਸੋਚੀ ਹੈ।
ਨਹੀਂ, ਲੋਕ ਤੁਹਾਨੂੰ ਕਹਿੰਦੇ ਨੇ ਵੀ ਤੁਸੀਂ ਇਹ ਮੰਤਰੀ ਬਣ ਜਾਓ ਵੀ ਸਾਡਾ ਸੁੱਖ ਹੋ ਜਾਊਗਾ।
ਭਾਜੀ, ਹੁਣ ਦੇਖ ਲਓ, ਆਟਾ, ਦਾਲ, ਘਿਓ, ਆ ਪਿਆਜ਼, ਆਲੂ ਕਿੰਨੇ ਮਹਿੰਗੇ ਹੋ ਗਏ ਜੀ। ਕਈਆਂ ਨੂੰ ਪੁੱਛਦਾ ਨਹੀਂ ਸੀਗਾ। ਕੀ ਕਰਾਂਗੇ ਯਾਰ ਆਪਾਂ ਹਿੰਦੁਸਤਾਨ 'ਚ ਰਹਿ ਕੇ ਕੀ ਕਰ ਸਕਦੇ ਆ? ਕੁਝ ਨਹੀਂ, ਬੇੜਾ ਗਰਕ ਸਾਡਾ ਯਾਰ।
ਕਿਸਾਨ ਜਥੇਬੰਦੀਆਂ ਵੀ ਟੋਲ ਫ੍ਰੀ ਕਰਾਉਣ ਨੂੰ ਬੈਠੇ ਰਹੀਆਂ।
ਆਪਾਂ ਟੂਲ ਟੈਕਸ ਫ੍ਰੀ ਕਰਾਉਣ ਨੂੰ ਬਿਲਕੁਲ ਨਹੀਂ ਕਹਿੰਦੇ, ਜੋ ਜਾਇਜ਼ ਹੈ ਜਾਇਜ਼ ਲਾ ਲਓ ਬਸ। ਸਾਰਿਆਂ ਦੇ ਨਾਲ ਹੀ ਆ, ਸਾਰਿਆਂ ਦੇ ਇੰਨੇ ਲੱਖਾਂ ਲੋਕੀ ਦੇ ਰਹੇ, ਆਪਾਂ ਵੀ ਦੇ ਰਹੇ ਹਾਂ ਭਾਜੀ, ਆਪਾਂ ਵੀ ਦੇਵਾਂਗੇ। ਜੋ ਸਾਰੇ ਦੇਣ ਫਿਰ ਆਪਾਂ ਕਿਉਂ ਕਹੀਏ ਵੀ ਆਪਾਂ ਨਹੀਂ ਦੇਣਾ? ਪਰ ਜੋ ਜਾਇਜ਼ ਹੈ ਜਾਇਜ਼ ਲੈ ਲਓ ਯਾਰ।
ਨੀਟੂ ਜੀ, ਕਿਸਾਨਾਂ ਦੇ ਸਮਰਥਨ 'ਚ ਪਹੁੰਚੇ ਸੀ ਜਾਂ ਗੁਜ਼ਰ ਰਹੇ ਸੀ ਇੱਥੋਂ?
ਨਹੀਂ, ਮੈਂ ਤਾਂ ਗੁਜ਼ਰ ਰਿਹਾ, ਮੇਰੀ ਸ਼ੂਟਿੰਗ ਚੱਲਦੀ ਪਈ ਆ। 4 ਘੰਟੇ ਦਾ ਪ੍ਰਧਾਨ ਮੰਤਰੀ ਆ, ਇੱਕ ਸਾਡੀ ਫਿਲਮ ਉਹ ਬਣ ਰਹੀ ਆ ਤੇ ਇੱਕ ਸਾਡੀ ਬਣ ਰਹੀ ਆ ਆਪਣਾ ਹੋਰ ਵੀ ਫਿਲਮਾਂ। ਕਿਹੜੀ ਫਿਲਮ ਭਾਜੀ? ਕਰਾਰ ਖਾਂ, ਸੌਦਾ ਖਰਾ ਖਰਾ, ਜ਼ੀਰੋ ਬਣ ਗਿਆ ਹੀਰੋ। ਔਰ ਜਿਹੜੀ ਸਾਡੀ 4 ਘੰਟੇ ਪ੍ਰਧਾਨ ਮੰਤਰੀ ਫਿਲਮ ਆ, ਉਹ ਦੇਖਣ ਵਾਲੀ ਹੈ ਫਿਲਮ, ਉਹ ਵੀ ਅਸੀਂ ਕਰ ਰਹੇ ਹਾਂ। ਔਰ ਰਾਜਾ ਸਿਕੰਦਰ ਸਾਡੀ ਫਿਲਮ, ਉਹ ਵੀ ਬਣ ਰਹੀ ਹੈ ਜੀ। ਫਿਲਮਾਂ ਸਾਡੀਆਂ ਬੜੀਆਂ ਬਣਦੀਆਂ, ਪਰ ਲੋਕਾਂ ਨੂੰ ਦਿਖਾ ਰਹੇ ਹਾਂ ਵੀ ਤੁਸੀਂ ਬਚ ਜਾਓ, ਨਹੀਂ ਬਚੋਗੇ ਨਾ ਅਸੀਂ।
ਅੱਛਾ, ਲਾਡੋਵਾਲ Toll Plaza ਨੂੰ ਲੈ ਕੇ ਸਹਿਮਤ ਹੋ ਜਾਂ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦਾ ਸਟੈਂਡ ਹੈਗਾ?
ਜਿੱਥੇ ਦੁਨੀਆ ਖੜੀ, ਅਸੀਂ ਦੁਨੀਆ ਦੇ ਨਾਲ ਖੜੇ ਹਾਂ ਜੀ। ਅੱਜ ਵੀ ਖੜੇ ਹਾਂ, ਕੱਲ ਵੀ ਖੜੇ ਹਾਂ। ਗਰੀਬਾਂ ਦੇ ਨਾਲ, ਗਰੀਬਾਂ ਨਾਲ ਧੱਕਾ ਹੋਇਆ, ਗਰੀਬਾਂ ਨਾਲ ਹੀ ਖੜੇ ਹਾਂ ਜੀ ਆਪਾਂ।
ਅੱਛਾ, ਕਿੰਨਾ ਟੋਲ ਦੇ ਕੇ ਹੁਣ ਤੁਸੀਂ ਗੁਜ਼ਰੇ ਹੋ ਇੱਧਰੋਂ?
ਜਿੰਨਾ ਬਣਿਆ ਜੀ, ਜਿੰਨਾ ਕੱਟਿਆ ਸਾਡਾ ਸਟੈਕ ਲੱਗਾ, ਸਟੈਕ ਚੋਂ ਕੱਟ ਰਹੇ, ਕੋਈ ਗੱਲ ਨਹੀਂ। ਸਾਰੀ ਦੁਨੀਆ ਦੇ ਰਹੀ, ਆਪਾਂ ਕਿਉਂ ਚੀਕਾਂ ਮਾਰੀਏ?
ਸਾਡੇ ਨਾਲ ਸੀ ਨੀਟੂ ਸ਼ਟਰਾਂਵਾਲਾ, ਜੋ ਇਹ ਕਹਿੰਦਾ ਹੈ ਕਿ ਸਾਨੂੰ ਕੁਝ ਸਮਾਂ ਵਾਸਤੇ ਜਿਹੜਾ ਵਾ ਮੰਤਰੀ ਬਣਾ ਦਿਓ ਜਾਂ ਪ੍ਰਧਾਨ ਮੰਤਰੀ ਬਣਾ ਦਿਓ, ਅਸੀਂ ਇਸ ਤਰ੍ਹਾਂ ਦਾ ਸਿਸਟਮ ਲਿਆਵਾਂਗੇ ਕਿ ਲਾਡੋਵਾਲ Toll Plaza ਕੀ ਲੋਕਾਂ ਨੂੰ ਸੁੱਖ ਹੀ ਸੁੱਖ ਹੋ ਜਾਏਗੀ। ਇਹ ਵਿਚਾਰ, ਇਹ ਰਾਏ ਨੀਟੂ ਸ਼ਟਰਾਂਵਾਲਾ ਦਾ ਕਿਸ ਤਰ੍ਹਾਂ ਲੱਗਦਾ? ਤੇ ਲਾਡੋਵਾਲ Toll Plaza ਨੂੰ ਲੈ ਕੇ ਆਪਣੀ ਰਾਏ ਜ਼ਰੂਰ ਦਿਓ ਕਿ ਅੱਜ ਇਹ ਲਾਡੋਵਾਲ Toll Plaza ਜਿਹੜਾ ਚੱਲ ਪਿਆ ਹੈ ਤੇ ਰੇਟ ਜਿਹੜੇ ਨੇ ਵਾਜਬ ਜਿਹੜੇ ਨਹੀਂ ਹੋਏ। ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤਾਂ ਕਿਸਾਨਾਂ ਨੇ ਵੱਡੀ ਕਾਲ ਦਿੱਤੀ ਸੀ। ਆਪਣੀ ਰਾਏ ਕਮੈਂਟਾਂ ਦੇ ਵਿੱਚ ਲਾਡੋਵਾਲ Toll Plaza ਨੂੰ ਲੈ ਕੇ ਜ਼ਰੂਰ ਦਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.